ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di channel, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਆਪਾਂ ਗੱਲਬਾਤ ਕਰਾਂਗੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਸੋਸਾਇਟੀ ਦੇ ਸੇਵਾਦਾਰਾਂ ਦੇ ਨਾਲ। ਸੇਵਾਦਾਰਾਂ ਨੇ ਫੋਨ ਕਰਕੇ ਦੱਸਿਆ ਕਿ ਤਕਰੀਬਨ ਚਾਰ ਸਾਲ ਜਿਹੜਾ ਉਹਨਾਂ ਨੂੰ ਸੇਵਾ ਕਰਦੇ ਨੂੰ ਹੋ ਗਏ ਹਨ। ਆਪ ਸਭ ਜਾਣਦੇ ਹੀ ਹੋਵੋਗੇ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਸੋਸਾਇਟੀ ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ ਦੇ ਨੇੜਲੇ ਨੌਜਵਾਨਾਂ ਵੱਲੋਂ ਬਣਾਈ ਗਈ ਹੈ। ਇਹਨਾਂ ਨੌਜਵਾਨਾਂ ਦਾ ਕਾਰਜ ਇਹ ਹੈ ਕਿ ਜਿਸ ਘਰ ਵੀ ਗੁਰੂ ਸਾਹਿਬ ਨੇ ਜਾਣਾ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਪਰਿਵਾਰ ਨੇ ਲਿਜਾਣਾ ਹੋਵੇ, ਤਾਂ ਇਹ ਸੇਵਾਦਾਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਪਰਿਵਾਰ ਦੇ ਘਰ ਤੱਕ ਝਾੜੂ ਅਤੇ ਕਲੀ ਦੀ ਸੇਵਾ ਨਿਸ਼ੁਲਕ ਕਰਦੇ ਹਨ ਔਰ ਪਰਿਵਾਰ ਵੱਲੋਂ ਖੁਸ਼ ਹੋ ਕੇ ਸੌ, ਦੋ ਸੌ, ਪੰਜ ਸੌ ਰੁਪਏ ਇੱਛਾ ਮੁਤਾਬਕ ਦਾਨ ਦਿੱਤਾ ਜਾਂਦਾ ਹੈ। ਔਰ ਇਹ ਦਾਨ ਜਿਹੜਾ ਇਕੱਠਾ ਹੋਇਆ ਹੈ ਚਾਰ ਸਾਲਾਂ ਦੌਰਾਨ, ਉਸ ਦਾ ਸੇਵਾਦਾਰ ਨੇ ਇੱਕ ਇੱਕ ਰੁਪਈਏ ਦਾ ਹਿਸਾਬ ਦਿੱਤਾ ਹੈਗਾ। ਸੋ ਗੱਲਬਾਤ ਕਰਾਂਗੇ ਹੁਣ ਤੱਕ ਚਾਰਾਂ ਸਾਲਾਂ ਦੌਰਾਨ ਕਿੰਨਾ ਸੰਗਤ ਵੱਲੋਂ ਜਿਹੜਾ ਦਾਨ ਦਿੱਤਾ ਗਿਆ, ਕਿੰਨਾ ਸੇਵਾਦਾਰਾਂ ਵੱਲੋਂ ਖਰਚ ਹੋਇਆ ਅਤੇ ਕਿੰਨਾ ਸੇਵਾਦਾਰਾਂ ਕੋਲੇ ਬਕਾਇਆ ਪਿਆ ਹੈ। ਸੋ ਲੈ ਚੱਲਦੇ ਹਾਂ ਆਪਾਂ ਸਿੱਧਾ ਸੇਵਾਦਾਰਾਂ ਵੱਲ ਔਰ ਕਰਦੇ ਹਾਂ ਗੱਲਬਾਤ ਔਰ ਹਿਸਾਬ ਕਿਤਾਬ ਸੰਗਤ ਨੂੰ ਦੇਣਗੇ ਸੇਵਾਦਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਸੋਸਾਇਟੀ ਦੇ। ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ। ਇਹ ਬੇਨਤੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾਦਾਰ ਸੁਸਾਇਟੀ ਦੇ ਸਾਰੇ ਹੀ ਸੇਵਾਦਾਰਾਂ ਵੱਲੋਂ ਕੀਤੀ ਜਾਂਦੀ ਹੈ, ਜੋ ਕਿ ਸਾਰੇ ਪਿੰਡ ਲੁਹਾਰੇ ਨਗਰ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਜੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾਦਾਰ ਸੁਸਾਇਟੀ ਦੇ ਸੇਵਾਦਾਰ ਸੇਵਾ ਕਰਦੇ ਹਨ, ਜਿਨ੍ਹਾਂ ਵਿੱਚ ਆਪ ਸੰਗਤਾਂ ਨੇ ਤਿਲ ਫੁੱਲ ਸੇਵਾ ਕੀਤੀ ਹੈ, ਜੋ ਕਿ ਉਸ ਉਹਦਾ ਜਿਹੜਾ ਹਿਸਾਬ ਕਿਤਾਬ ਆ ਅੱਜ ਤੱਕ ਜੋ ਪੰਜ ਸਾਲ ਤੋਂ ਲੈ ਕੇ ਸਾਡੀ ਸੇਵਾ ਚੱਲ ਰਹੀ ਆ, ਹੁਣ ਤੱਕ ਸਾਡੇ ਕੋਲੇ ਦੋ ਲੱਖ ਬੱਤੀ ਹਜ਼ਾਰ ਪੈਂਤੀ ਰੁਪਏ ਟੋਟਲ ਸੇਵਾ ਇਕੱਠੀ ਹੋਈ ਆ। ਇੱਕ ਲੱਖ ਛਿਆਸੀ ਹਜ਼ਾਰ ਇੱਕ ਸੌ ਚਾਲੀ ਰੁਪਏ ਹੁਣ ਤੱਕ ਸਾਡਾ ਟੋਟਲ ਖਰਚਾ ਹੋਇਆ। ਪੰਤਾਲੀ ਹਜ਼ਾਰ ਅੱਠ ਸੌ ਪਚਾਨਵੇਂ ਰੁਪਏ ਸਾਡੇ ਕੋਲੇ ਬਾਬਾ ਨੰਦ ਸਿੰਘ ਜੀ ਸੇਵਾ ਸੋਸਾਇਟੀ ਦੇ ਗਰੁੱਪ ਕੋਲੇ ਅੱਜ ਹੈਗੇ ਆ। ਜਿਹੜੀ ਸੇਵਾ ਕੀਤੀ ਆ ਸਾਰੀ ਸੰਗਤ ਦਾ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਾਰੀ ਸੇਵਾ ਸੋਸਾਇਟੀ ਦੇ ਸਾਰੇ ਸੇਵਾਦਾਰਾਂ ਵੱਲੋਂ। ਜੇ ਕਿਸੇ ਸੇਵਾਦਾਰ ਨੇ ਜਾਂ ਕਿਸੇ ਪਿੰਡ ਦੇ ਕਿਸੇ ਵੀ ਐਨ ਆਰ ਆਈ ਵੀਰ ਨੂੰ ਕੋਈ ਡਾਊਟ ਹੋਵੇ ਤਾਂ ਇਹ ਕਾਪੀ ਸਾਡੇ ਕੋਲੇ ਪਈ ਆ। ਜੋ ਤੁਸੀਂ ਤਿਲ ਪੁੱਲ ਭੇਟਾ ਜਿਹੜੀ ਸੇਵਾ ਕੀਤੀ ਹੈ, ਇਹਦੇ ਵਿੱਚ ਜਿਸ ਭਾਵਨਾ ਨਾਲ ਸੇਵਾ ਕੀਤੀ ਹੈ, ਉਹ ਸਾਰੇ ਪੈਸੇ ਡਿਟੇਲ ਬਾਈ ਡਿਟੇਲ ਸਾਡੇ ਕੋਲੇ ਲਿਖੇ ਹੋਏ ਆ। ਭਾਵੇਂ ਕਿ ਉਹ ਅਸੀਂ ਕਲੀ ਲੈ ਕੇ ਆਉਣੀ ਹੋਵੇ, ਭਾਵੇਂ ਅਸੀਂ ਰੰਗ ਲੈ ਕੇ ਆਉਣਾ, ਭਾਵੇਂ ਇਹਦੇ ਵਿੱਚੋਂ ਜੋ ਵੀ ਸੰਗਤਾਂ ਜਿਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਲੰਗਰ ਲਗਾ ਕੇ ਆਏ ਆ, ਜੋ ਇਹਦੇ ਵਿੱਚ ਸਾਡੇ ਕੋਲੇ ਟੋਟਲ ਪੈਸੇ ਇਕੱਠੇ ਹੋਏ ਉਹ ਸਾਰੇ ਇਹਦੇ ਵਿੱਚ ਨੋਟ ਕੀਤੇ ਹੋਏ ਆ। ਜੋ ਟੋਟਲ ਸਾਡਾ ਖਰਚਾ ਹੋਇਆ ਉਹ ਵੀ ਟੋਟਲ ਨੋਟ ਸਾਡਾ ਕੀਤਾ ਹੋਇਆ। ਦੁਬਾਰਾ ਅਸੀਂ ਫੇਰ ਆਪ ਸੰਗਤਾਂ ਨੂੰ ਚਾਨਣਾ ਪਾ ਰਹੇ ਹਾਂ ਜੀ, ਦੱਸ ਰਹੇ ਹਾਂ ਦੋ ਲੱਖ ਬੱਤੀ ਹਜ਼ਾਰ ਪੈਂਤੀ ਰੁਪਏ ਹੁਣ ਤੱਕ ਸਾਡੇ ਕੋਲੇ ਪੰਜਾਂ ਸਾਲਾਂ ਦੇ ਵਿੱਚ ਜਿਹੜੀ ਸੇਵਾ ਇਕੱਠੀ ਹੋਈ ਆ। ਇੱਕ ਲੱਖ ਛਿਆਸੀ ਹਜ਼ਾਰ ਇੱਕ ਸੌ ਚਾਲੀ ਰੁਪਏ ਸਾਡਾ ਟੋਟਲ ਖਰਚਾ ਹੋਇਆ ਜੀ। ਪੰਤਾਲੀ ਹਜ਼ਾਰ ਅੱਠ ਸੌ ਪਚਾਨਵੇਂ ਰੁਪਏ ਸਾਡੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਸੇਵਾ ਸੋਸਾਇਟੀ ਦੇ ਗਰੁੱਪ ਕੋਲੇ ਇਸ ਵਕਤ ਹੈਗੇ ਆ ਜੀ। ਅਸੀਂ ਸਾਰੇ ਹੀ ਸੇਵਾਦਾਰਾਂ ਦਾ ਤੇ ਸੰਗਤਾਂ ਦਾ ਤੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਸੇਵਾ ਸੋਸਾਇਟੀ ਵੱਲੋਂ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਹੀ ਸੰਗਤ ਦੇ ਸਹਿਯੋਗ ਨਾਲ ਬਾਬਾ ਨਾਨਕ ਸਿੰਘ ਜੀ ਸੇਵਾ ਸੋਸਾਇਟੀ ਦੇ ਸੇਵਾਦਾਰ ਸੇਵਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾਦਾਰ ਸੁਸਾਇਟੀ ਪਿੰਡ ਲੋਹਾਰਾ, ਜੋ ਇਹਨਾਂ ਨੇ ਪਿਛਲੇ ਪੰਜ ਸਾਲ ਤੋਂ ਇਹ ਸੇਵਾ ਦਾ ਮਹਾਨ ਕਾਰਜ ਨੌਜਵਾਨਾਂ ਨੇ ਆਰੰਭਿਆ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਜਿੰਨੇ ਵੀ ਨੌਜਵਾਨ ਆ, ਉਹ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਨੇ ਜਿਸ ਰਸਤੇ ਤੋਂ ਜਾਣਾ ਹੁੰਦਾ, ਉਸ ਰਸਤੇ ਦੀ ਸਫਾਈ ਕਰਦੇ ਆ, ਕਲੀ ਦੇ ਨਾਲ ਸੇਵਾ ਕਰਦੇ ਆ ਤੇ ਸਫਾਈ ਕਰਕੇ ਉਸ ਰਸਤੇ ਨੂੰ ਗੁਰੂ ਸਾਹਿਬ ਦੇ ਜਾਣ ਦੇ ਲਈ ਤਿਆਰ ਕਰਦੇ ਆ। ਗੁਰੂ ਸਾਹਿਬ ਦੇ ਜਾਣ ਲਈ ਜੋ ਇਹ ਨੌਜਵਾਨ ਸੇਵਾ ਕਰਦੇ ਆ, ਸਭ ਤੋਂ ਵੱਡੀ ਇਹਦੇ ਵਿੱਚ ਇਹ ਗੱਲ ਆ ਕਿ ਸਾਰੇ ਨੌਜਵਾਨ ਨਸ਼ਿਆਂ ਤੋਂ ਰਹਿਤ ਆ, ਸਾਰੇ ਬੱਚੇ ਸਾਰੇ ਗੁਰੂ ਸਾਹਿਬ ਦੇ ਨਾਲ ਜੁੜੇ ਹੋਏ ਆ ਬੱਚੇ। ਇਹਨਾਂ ਨੇ ਜੋ ਪਿਛਲੇ ਪੰਜਾਂ ਸਾਲਾਂ ਵਿੱਚ ਕਾਰਜ ਕੀਤੇ, ਉਹਨਾਂ ਦਾ ਸਾਰਾ ਹਿਸਾਬ ਕਿਤਾਬ ਸੇਵਾਦਾਰ ਦਿਲਬਾਗ ਸਿੰਘ ਨੇ ਜੌਹਲ ਨੇ ਦੱਸਿਆ। ਉਹ ਜਿਹੜਾ ਹਿਸਾਬ ਕਿਤਾਬ ਆ, ਐਨ ਆਰ I ਵੀਰਾਂ, ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਮਾਇਆ ਇਹਨਾਂ ਕੋਲੇ ਆਉਂਦੀ ਆ, ਉਹਦਾ ਹਿਸਾਬ ਕਿਤਾਬ ਆ, ਜਿਹਦੇ ਵਿੱਚ ਪਿਛਲੇ ਸਮੇਂ ਤੋਂ ਜੋ ਕਲੀ ਲਿਆਂਦੀ ਗਈ, ਰੰਗ ਲਿਆਂਦਾ ਗਿਆ, ਮਸ਼ੀਨਾਂ ਲਿਆਂਦੀਆਂ ਗਈਆਂ ਕਲੀ ਪਾਉਣ ਵਾਲੀਆਂ, ਜਿਹਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੁੱਧ ਦਾ ਲੰਗਰ ਸੁਸਾਇਟੀ ਵੱਲੋਂ ਅਤੇ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਵੱਲੋਂ ਲਾਇਆ ਗਿਆ, ਉਹਦਾ ਸਾਰਾ ਹਿਸਾਬ ਕਿਤਾਬ ਤੇ ਨਾਲ ਹੀ ਪਿੰਡ ਦੇ ਵਿੱਚ ਰੋਡ ਦੇ ਉੱਪਰ ਜੋ ਖੰਭੇ ਲੱਗੇ ਆ, ਉਹਨਾਂ ਦੇ ਉੱਪਰ ਸਿੱਖ ਇਤਿਹਾਸ ਨੂੰ ਦਰਸਾਉਂਦੇ ਹੋਏ ਜਿਹੜੇ ਫਲੈਕਸ ਬੋਰਡ ਲਾਏ ਗਏ ਆ, ਜਿਨ੍ਹਾਂ ਨੂੰ ਦੇਖ ਕੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਇਤਿਹਾਸ ਤੋਂ ਜਾਣੂ ਹੋ ਸਕੇ, ਉਹ ਸਾਰਾ ਹੀ ਖਰਚਾ ਪਾਇਆ ਗਿਆ ਹੈ। ਅਸੀਂ ਇਹ ਜਿਹੜਾ ਖਰਚਾ ਹੈ, ਸੰਗਤਾਂ ਨੇ ਜੋ ਮਾਇਆ ਦਿੱਤੀ ਹੈ, ਉਹ ਸਹੀ ਅਰਥਾਂ ਦੇ ਵਿੱਚ ਲੱਗ ਰਹੀ ਹੈ, ਕਿਉਂਕਿ ਜਿਹੜਾ ਹਿਸਾਬ ਕਿਤਾਬ ਆ ਉਹ ਸੰਗਤਾਂ ਜਿਨ੍ਹਾਂ ਨੇ ਸੇਵਾ ਦਿੱਤੀ ਉਹਨਾਂ ਕੋਲੇ ਪਹੁੰਚਣਾ ਜ਼ਰੂਰੀ ਹੈ, ਤਾਂ ਕਿ ਸਾਰਿਆਂ ਨੂੰ ਇਸ ਬਾਰੇ ਪਤਾ ਲੱਗ ਜਾਵੇ। ਇਹ ਹਿਸਾਬ ਕਿਤਾਬ ਦਾ ਜਿਹੜੀ ਡਿਟੇਲ ਆ, ਅਸੀਂ ਇਹ ਵੀਡੀਓ ਦੇ ਵਿੱਚ ਵੀ ਦੇਵਾਂਗੇ ਸਾਰੀ। ਫਿਰ ਵੀ ਜੇ ਕੋਈ ਨਗਰ ਨਿਵਾਸੀ ਸੰਗਤ, ਵੀਰ, ਭੈਣ, ਬਜ਼ੁਰਗ ਹਿਸਾਬ ਕਿਤਾਬ ਦੇਖਣਾ ਚਾਹੁੰਦਾ ਡਿਟੇਲ ਦੇ ਵਿੱਚ, ਉਹ ਦਿਲਬਾਗ ਸਿੰਘ ਜੌਲ ਕੋਲੇ ਆ ਕੇ, ਕਾਪੀ ਸਾਡੇ ਕੋਲੇ ਹੈਗੀ ਆ ਸਾਰੀ ਪਿਛਲੀ ਪਈ, ਜਿਹੜਾ ਤਰੀਕਾਂ ਵਾਈਜ਼ ਉਹਦੇ ਤੇ ਹਿਸਾਬ ਕਿਤਾਬ ਆ, ਉਹ ਦੇਖ ਸਕਦਾ। ਨਾਲੇ ਆਓ ਆਪਾਂ ਹਿਸਾਬ ਕਿਤਾਬ ਦੇਖੀਏ। ਅੱਗੇ ਤੋਂ ਵੀ ਸਾਰੇ ਐਨ ਆਰ I ਵੀਰਾਂ ਦਾ, ਨਗਰ ਨਿਵਾਸੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਉਤਸ਼ਾਹ ਕਰਦੇ ਰਵਾਂਗੇ, ਉਤਸ਼ਾਹ ਕਰਕੇ ਇਹਨਾਂ ਨੂੰ ਚੰਗੇ ਜਿਹੜੇ ਆ ਕਾਰਜ ਲਈ ਆਪਾਂ ਪ੍ਰੇਰਦੇ ਰਹੀਏ। ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।